ਭਾਈ ਬਲਵਿੰਦਰ ਸਿੰਘ ਦੇ ਕਾਤਿਲ ਦਾ ਪਤਾ ਦੱਸਣ ਵਾਲੇ ਨੂੰ ਦਿੱਤਾ ਜਾਵੇਗਾ 50000 ਦਾ ਨਕਦ ਇਨਾਮ ਅਤੇ ਰੱਖਿਆ ਜਾਵੇਗਾ ਪਤਾ ਦੇਣ ਵਾਲੇ ਦਾ ਨਾਮ ਗੁਪਤ ਪਾਈ ਬਲਵਿੰਦਰ ਸਿੰਘ ਦੇ ਕਤਲ ਨੂੰ ਲੈ ਕੇ ਸਿੱਖ ਜਥੇਬੰਦੀਆਂ ਐਸਐਸਪੀ ਬਟਾਲਾ ਨੂੰ ਮਿਲੀਆਂ ਅਤੇ ਕਿਹਾ ਕਿ ਦਮਦਵੀ ਟਕਸਾਲ ਦੇ 13ਵੇਂ ਮੁਖੀ ਸੰਤ ਕਰਤਾਰ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਦੇ ਪਤੀਜੇ ਅਤੇ ਸੰਤ ਸਮਾਜ ਦੇ ਮੁਖ ਬੁਲਾਰੇ ਪਾਈ ਬਲਵਿੰਦਰ ਸਿੰਘ ਖਾਲਸਾ ਦਾ ਬਟਾਲਾ ਪੁਲਿਸ ਅਦੀਨ ਪਿੰਦੇ ਕਸਬਾ ਕੁਮਾਨ ਦੇ ਨਜ਼ਦੀਕ ਗੁਰਦੁਆਰਾ ਗੁਰੂ ਅਮਰਦਾਸ ਸਾਹਿਬ ਜੀ ਅਠਵਾਲਪੁਰ ਤੇ ਬੀਤੇ ਕੁਝ ਦਿਨ ਪਹਿਲਾਂ ਪਾਈ ਬਲਵਿੰਦਰ ਸਿੰਘ ਕੋਲ ਰਹਿੰਦੇ ਕਸਬਾ ਕਾਦੀਆ ਦੇ ਸਲਾਪੁਰ ਪਿੰਡ ਦੇ ਨੌਜਵਾਨ ਨਾਲ ਰਹਿੰਦੇ 22 ਸਾਲਾਂ ਨੌਜਵਾਨ ਰਮਨਜੀਤ ਸਿੰਘ ਨੇ ਹੀ ਕਤਲ ਕਰ ਦਿੱਤਾ ਸੀ ਪੁਲਿਸ ਵੱਲੋਂ ਮੌਕੇ ਤੇ ਕਾਰਵਾਈ ਕੀਤੀ ਗਈ ਨੌਜਵਾਨ ਉੱਤੇ ਪਰਚਾ ਦਰਜ ਕਰਕੇ ਉਸ ਦੀ ਪਾਲ ਕਰਨੀ ਸ਼ੁਰੂ ਕਰ ਦਿੱਤੀ ਪਰ ਅੱਜ 11 ਦਿਨ ਬੀਤ ਜਾਣ ਮਗਰੋਂ ਵੀ ਉਹ ਦੁਸ਼ਟ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ ਸਾਡੇ ਵੱਲੋਂ ਸੋਸ਼ਲ ਮੀਡੀਆ ਉੱਪਰ ਇੱਕ ਪੋਸਟ ਵੀ ਪਾਈ ਗਈ ਹੈ ਕਿ ਜੋ ਵੀ ਉਸ ਦੁਸ਼ਟ ਦਾ ਪਤਾ ਦੱਸੇਗਾ ਉਸ ਨੂੰ 50000 ਰੁਪਏ ਇਨਾਮ ਅਤੇ ਉਸ ਦਾ ਨਾਮ ਵੀ ਗੁਪਤ ਰੱਖਿਆ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਬੀਬੀ ਬਿਆਨਤਗੌਰ ਖਾਲਸਾ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਬਲਵਿੰਦਰ ਸਿੰਘ ਜੀ ਖਾਲਸਾ ਪਿੰਡਰਾਵਾਲੇ ਦਮ ਨਿਮਿਤਕਸਾਲ ਦੇ 13ਵੇਂ ਮੁਖੀ ਸੰਤ ਕਰਤਾਰ ਸਿੰਘ ਜੀ ਖਾਲਸਾ ਪਿੰਡਰਾਵਾਲੇ ਮਹਾਂਪੁਰਸ਼ਾਂ ਦੇ ਭਤੀਜੇ ਸਨ ਚੀਤ ਭਾਈ ਅਮਰੀਕ ਸਿੰਘ ਜੀ ਦੇ ਭਰਾਤਾ ਨੇ ਜਿਨ੍ਹਾਂ ਦਾ ਭੇਦ ਭਰੇ ਹਾਲਾਤਾਂ ਦੇ ਵਿੱਚ ਅਠਵਾਰ ਪੁਲ ਜਿੱਤੇ ਬਾਬਾ ਜੀ ਸੇਵਾ ਨਿਵਾਰੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਆਸਥਾਨ ਜਿੱਤੇ ਨਮਕ ਹਰਾਮੀ ਨੇ ਬਾਬਾ ਜੀ ਦੀ ਪਿੱਠ ਦੇ ਵਾਰ ਕਰਕੇ ਬਾਬਾ ਜੀ ਦਾ ਕਤਲ ਕਰ ਦਿੱਤਾ ਤੇ ਅੱਜ ਲਗਭਗ ਆਲਮੋਸਟ 11 ਦਿਨ ਹੋ ਗਏ ਆ ਅਜੇ ਅਜੇ ਤੱਕ ਉਹ ਪਾਪੀ ਫੜਿਆ ਨਹੀਂ ਗਿਆ ਸਲਾਪੁਰ ਕਾਦੀਆਂ ਦੇ ਕੋਲ ਨਗਰ ਆ ਜਿੱਥੇ ਦਾ ਉਹ ਦੁਸ਼ਟ ਰਹਿਣ ਵਾਲਾ ਸੀ ਇਸ ਸਮੇਂ ਜੇ ਕਾਬੂ ਨਹੀਂ ਆਇਆ ਜਿਹਦੇ ਰਿਗਾਰਡਿੰਗ ਅਸੀਂ ਐਸਐਸਪੀ ਬਟਾਲਾ ਨੂੰ ਅੱਜ ਮਿਲਣ ਆਏ ਸੀਗੇ ਐਸਐਸਪੀ ਬਟਾਲਾ ਉਹਨਾਂ ਨੇ ਸਾਨੂੰ ਜੋ ਇਨਫੋਰਮੇਸ਼ਨ ਦਿੱਤੀ ਹੈ ਵੀ ਉਹਨਾਂ ਦੀ ਜਿਹੜੀਆਂ ਟੀਮ ਨੇ ਉਹ ਵਰਕ ਕਰ ਰਹੀਆਂ ਇਸ ਸਾਰੇ ਮੁੱਦੇ ਦੇ ਉੱਤੇ ਇਹ ਸਾਰੇ ਮਸਲੇ ਦੇ ਉੱਤੇ ਸਾਰੇ ਨਾਲ ਮਿਲ ਕੇ ਕੰਮ ਕਰ ਰਹੇ ਨੇ ਤੇ ਹੁਣ ਅਸੀਂ ਇੱਥੋਂ ਤੇ ਵਾਪਸ ਚੱਲ ਚੱਲੇ ਆ ਪਰ ਚੁੱਪ ਕਰਕੇ ਅਜੇ ਅਸੀਂ ਬੈਠਣ ਵਾਲੇ ਨਹੀਂ ਆ ਜਿੰਨਾ ਚਿਰ ਉਹ ਕਾਤਰ ਨਹੀਂ ਫੜਿਆ ਜਾਂਦਾ ਉਹਨਾਂ ਚਿਰ ਅਸੀਂ ਵੀ ਸਰਗਰਮ ਹੀ ਰਵਾਂਗੇ ਅਸੀਂ ਬਾਬਾ ਜੀ ਦੇ ਕਾਤਰ ਨੂੰ ਸਜਾ ਦਿਵਾ ਕੇ ਹੀ ਹਟਾਂਗੇ ਤੇ ਅਸੀਂ ਸੰਗਤਾਂ ਨੇ ਚਰਣਾ ਵਿੱਚ ਬੇਨਤੀ ਕਰਦੇ ਆ ਅਸੀਂ ਆਪਣੇ ਪੇਜ ਤੋਂ ਢਾਡੀ ਬਿਆਨਤ ਕਰ ਖਾ ਸਾਡੇ ਪੇਜ ਤੋਂ ਇੱਕ ਪੋਸਟ ਅਪਲੋਡ ਕੀਤੀ ਹੈ ਵੀ ਜਿਹੜਾ ਵੀ ਉਸ ਪਾਪੀ ਦਾ ਪਤਾ ਦੱਸੇਗਾ ਐਡਰੈਸ ਦੱਸੇਗਾ ਅਸੀਂ 50000 ਰੁਪਿਆ ਇਨਾਮ ਰੱਖਿਆ ਹੋਇਆ ਹੈ ਤੇ ਜਿਹੜਾ ਇਨਫਰਮੇਸ਼ਨ ਦੇਵੇਗਾ ਉਹਦੀ ਜਾਣਕਾਰੀ ਅਸੀਂ ਗੁਪਤ ਰੱਖਾਂਗੇ ਸੋ ਇਸ ਵੀਡੀਓ ਨੂੰ ਵੀ ਆਪ ਜੀ ਨੇ ਸ਼ੇਅਰ ਕਰਨਾ ਹੈ ਗਰੁੱਪਾਂ ਵਿੱਚ ਵੀ ਪਾਉਣਾ ਹੈ ਤਾਂ ਜੋ ਪਾਪੀ ਫੜਿਆ ਜਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਕਾਰ ਕਮੇਟੀ ਪੰਜਾਬ ਦੇ ਮੁਖ ਤੇਵਾਦਾਰ ਬਲਵੀਰ ਸਿੰਘ ਮਛੜ ਜੋ ਪਿਛਲੀ ਦਿਨੀ ਜੋ ਬਾਬਾ ਬਲਵਿੰਦਰ ਸਿੰਘ ਜੀ ਦਮਦਮੀ ਟਕਸਾਲ ਦੇ ਸਿੰਘ ਸੰਗ ਜੋ ਦੇ ਵੀ ਸੰਗ ਤੇ ਬੜੀ ਵੱਡੀ ਸਿੱਖਾਂ ਨੂੰ ਦੇਣ ਵੀ ਹੈ ਉਹਨਾਂ ਦੀ ਕਿਉਂਕਿ ਸਾਰੇ ਪਰਿਵਾਰ ਦੀ ਪਿਛਾ ਪਰਸ਼ੋਕਰ ਆਪਾਂ ਉਹਨਾਂ ਦਾ ਇਤਿਹਾਸ ਪੜੀਏ ਤੇ ਸੰਗੀਆਂ ਦੀ ਕਰਤਾਰ ਸੋਣਾ ਦੀ ਬੜੀ ਵੱਡੀ ਕੁਰਬਾਨੀ ਸੀ ਉਹਨਾਂ ਦੇ ਭਤੀਜੇ ਸਨ ਬਾਬਾ ਬਲਵਿੰਦਰ ਸਿੰਘ ਜਿਹੜੇ ਅਠਵਾਰ ਨਗਰ ਵਿੱਚ ਆਣ ਕੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਸਨ ਕਿਸੇ ਦੁਸ਼ਟ ਨੇ ਉਹਨਾਂ ਦਾ ਕਤਲ ਕਰ ਦਿੱਤਾ ਸੀ ਤੇ ਦੁਸ਼ਤੀ ਜਿਹੜਾ ਕਾਤਰ ਸੀ ਆ ਉਹ ਅਜੇ ਤੱਕ ਫੜਿਆ ਨਹੀਂ ਸੀ ਗਿਆ ਐ ਸਿੱਖ ਜਥੇ ਬੰਦੀਆਂ ਦੇ ਅੰਦਰ ਰੋਸ ਸੀ ਸੰਗਤਾਂ ਦੇ ਅੰਦਰ ਰੋਸ ਸੀ ਕੇ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ ਪਰ ਜਦੋਂ ਅਸੀਂ ਐਸਐਸਪੀ ਬਟਾੜੇ ਨੂੰ ਆਣ ਕੇ ਮਿਲੇ ਆ ਤੇ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਸਾਰੀਆਂ ਟੀਮਾਂ ਟੋਟਲ ਸੀਏ ਦੀਆਂ ਜਿਹੜੀਆਂ ਲਾਈਆਂ ਹੋਈਆਂ ਨੇ ਉਹ ਸਾਰੀਆਂ ਥਾਵਾਂ ਤੇ ਰੇਡ ਵੀ ਕਰ ਰਹੀਆਂ ਜਿੱਥੇ ਜਿੱਥੇ ਪਤਾ ਲੱਗ ਰਿਹਾ ਕੋਈ ਵਿਸ਼ਵਾਸ ਦਿਵਾਇਆ ਕਿ ਜਲਦ ਹੀ ਉਹਨੂੰ ਫੜ ਕੇ ਬਾੰਦ ਕੇ ਜਿਹੜੀਆਂ ਸਜ਼ਾਵਾਂ ਨੇ ਉਹ ਜ਼ਰੂਰ ਕਾਲ ਤੋਂ ਲੋ ਵੀ ਮਿਲ ਗਈਆਂ ਤੇ ਪ੍ਰਸ਼ਾਸਨ ਵੱਲੋਂ ਵੀ ਮਿਲ ਗਈਆਂ ਅਸੀਂ ਚਾਹੁੰਦੇ ਹਾਂ ਕਿ ਇਹ ਦੋਸ਼ੀ ਨੂੰ ਜਲਦੀ ਫੜ ਕੇ ਇਸ ਇਲਾਕੇ ਦੇ ਅੰਦਰ ਕੀਤਾ ਜਾਵੇ वाहिगुरू जीा ख़सा वाहिगुरू जी